ਲਓ ਵੀਰ ਜੀ, ਅੱਜ ਆਪਾਂ ਪਹੁੰਚੇ ਹਾਂ ਦਮਦਮਾ ਦੀ ਧਰਤੀ ਤੇ ਤੇ ਵਿਸਾਖੀ ਦਾ ਆਨੰਦ ਮਾਣਦੇ ਹੋਏ, ਤੇ ਇੱਥੇ ਬਹੁਤ ਜਥੇਬੰਦੀਆਂ ਦਲ ਪੰਥ ਪਹੁੰਚੇ ਨੇ ਤੇ ਆਪਾਂ ਬਾਬਾ ਬਿਧੀ ਚੰਦ ਦੇ ਦਲ 'ਚ ਪਹੁੰਚੇ ਹਾਂ। ਤੇ ਆਓ ਤੁਹਾਨੂੰ ਆਪਾਂ ਕਰਾਉਂਦੇ ਹਾਂ ਘੋੜਿਆਂ ਦੇ ਦਰਸ਼ਨ। ਵੱਖ ਵੱਖ ਦੇ ਬਹੁਤ ਸੋਹਣੇ ਬਾਬਿਆਂ ਕੋਲ ਘੋੜੇ ਨੇ। ਲਓ ਵੀਰ ਜੀ, ਅਸੀਂ ਘੋੜੇ ਦੇਖਦੇ ਦੇਖਦੇ ਅੱਜ ਆਪਾਂ ਹੁਣ ਪਹੁੰਚੇ ਹਾਂ ਬਿਧੀ ਚੰਦ ਦੇ ਘੋੜਿਆਂ ਕੋਲ ਤੇ ਵੇਖੋ, ਕਰੋ ਦਰਸ਼ਨ। ਬਹੁਤ ਸੋਹਣੇ ਘੋੜੇ, ਦਰਸ਼ਨੀ ਘੋੜੇ ਨੇ ਤੇ ਕਿ ਤੁਹਾਨੂੰ ਮਾਣਦੇ ਆਨੰਦ ਆਪਾਂ। ਤੇ ਚਲੋ
ਬੋਲੀ ਜਾਓ ਜੀ।
ਵੀਰ ਜੀ, ਵੇਖੋ ਘੋੜਾ ਬਹੁਤ ਸੋਹਣਾ ਹੈਗਾ ਤੇ ਲੈਂਥ ਲੂੰਥ ਬਹੁਤ ਸੋਹਣੀ ਹੈ, ਬਹੁਤ ਘੋੜੇ ਦਾ ਚੰਗਾ ਹੈਗਾ।
ਉੱਚੀ ਆਵਾਜ਼।
ਤੇ ਅੱਗੇ ਇੱਧਰ ਕਾਲੇ ਰੰਗ 'ਚ ਘੋੜਾ ਖੜਾ ਹੈ ਵੀਰ ਜੀ, ਅਜੇ ਵਛੇਰਾ ਹੀ ਹੈ, ਮਾਰਵਾੜੀ ਮਾਰਵਾੜੀ ਘੋੜਾ ਹੈ, ਬਹੁਤ ਸੋਹਣਾ ਘੋੜਾ ਹੈ, ਅਜੇ ਬੱਚ ਵਛੇਰਾ ਹੀ ਸ਼ਾਇਦ ਹੈ ਨਾ।
ਮਾਰਵਾੜੀ, ਮਾਰਵਾੜੀ ਬਹੁਤ ਚੰਗਾ। ਹੂੰ ਨੀਲਾ।
ਲਓ ਵੀਰ ਜੀ, ਆ ਗਿਆ ਨੀਲਾ। ਤੇ ਘੋੜੇ ਵੇਖੋ ਬਾਬਿਆਂ ਦੇ ਧੁੱਪਾਂ ਦੇ ਵਿੱਚ ਐ ਖੜੇ ਨਾ ਜਿਵੇਂ ਹਾਥੀ ਝੂਲਦਾ ਹੁੰਦਾ ਨਾ। ਤੇ ਵੇਖ ਵੀਰ ਜੀ, ਇਹ ਘੋੜਾ ਨੀਲਾ ਰੰਗ ਹੈ ਵੀਰ ਜੀ, ਦੇਖੋ ਚੈੱਕ ਕਰੋ। ਅੱਗੇ ਹੋਰ ਤੁਹਾਨੂੰ ਸੋਹਣੇ ਸੋਹਣੇ ਘੋੜਿਆਂ ਦੇ ਦਰਸ਼ਨ ਕਰਾਉਂਦੇ ਆ ਅਲੱਗ, ਤੇ ਤੁਸੀਂ ਆਪਣੀ ਵੀਡੀਓ ਨਾਲ ਜੁੜੇ ਰਹੋ ਤੇ ਘੋੜਿਆਂ ਦੇ ਆਪਾਂ ਦਰਸ਼ਨ ਕਰਾਵਾਂਗੇ।
ਵੀਡੀਓ ਵੀਡੀਓ ਨਾਲ ਜੁੜੇ ਜੀ।
ਪਹਿਲਾਂ ਤੁਹਾਨੂੰ ਅੱਗੇ ਬੁੱਢੇ ਦਲ 'ਚ ਵੀ ਚੱਲਾਂਗੇ ਤੇ ਅੱਜ ਹੋਣੇ ਤੇ ਘੋੜ ਦੌੜਾਂ, ਤੇ ਦੌੜਾਂ ਦੇ ਵੀ ਤੁਸੀਂ ਆਨੰਦ ਮਾਣੋਗੇ।
ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਦੌੜਾਂ ਕੱਢਣਗੀਆਂ
ਵੇਖੋ ਵੀਰ ਜੀ, ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਤੇ ਸਾਰੀਆਂ ਇਕੱਠੀਆਂ ਹੋ ਕੇ ਇਹ ਦੌੜਾਂ ਜਦੋਂ ਮਹੱਲਾ ਕੱਢਦੇ ਨੇ ਵੀਰ ਜੀ, ਤੇ ਉਹਦਾ ਇੱਥੇ ਬਹੁਤ ਦਰਸ਼ਕ ਆਨੰਦ ਮਾਣਾਂਗੇ ਆਪਾਂ ਤੇ ਤੁਹਾਨੂੰ ਸਿੱਧਾ ਲਾਈਵ ਦਿਖਾਵਾਂਗੇ ਟਾਈਮ ਸਮੇਂ ਸਮੇਂ ਦੇ ਨਾਲ। ਤੇ ਅੱਗੇ ਵੇਖੋ ਬਾਬਾਂ ਦੇ ਲੰਗਰਾਂ ਦੇ ਦੇ ਅੱਗੇ ਵੀਰੋ ਤੁਹਾਨੂੰ ਕਰਾਉਂਦੇ ਦਰਸ਼ਨ। ਤੇ ਆਪਦੇ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਦੇ ਸਿੰਘ ਬੈਠੇ ਨੇ, ਮੌਜਾਂ ਮਾਰ ਰਹੇ ਨੇ, ਸਿੰਘ ਸੁੱਤੇ ਹੋਏ ਨੇ। ਉਧਰ ਵੇਖੋ ਬਾਬੇ ਸ਼ਰਦਾਈਆਂ ਪੀਂਦੇ ਹੋਏ। ਆਹ ਬਾਬੇ ਦਾ ਲੰਗਰ ਵੇਖੋ, ਬਾਬਿਆਂ ਦੇ ਦੇਗਾਂ ਤਿਆਰ ਨੇ ਤੇ ਬਾਬੇ ਹੁਣ ਇਸ ਟਾਈਮ ਮਹੱਲੇ ਦੀ ਤਿਆਰੀ ਕਰਦੇ ਹੋਏ ਘੋੜਿਆਂ 'ਚ ਕਾਠੀਆਂ ਤੇ ਘੋੜਿਆਂ ਨੂੰ ਸ਼ਿੰਗਾਰ ਰਹੇ ਨੇ।
ਭਰਾਵਾ ਚੱਲਾ ਬਾਬੇ
ਤੇ ਵੱਖ ਵੱਖ ਤੁਹਾਨੂੰ ਆਪਾਂ ਘੋੜਿਆਂ ਦੇ ਦਰਸ਼ਨ ਕਰਾਉਂਦੇ ਆ। ਆਹ ਸਾਰੇ ਆ ਗਏ ਮਾਰਵਾੜੀ ਵੀਰ ਜੀ।
ਉੱਚੀ
ਆਹ ਮਿੱਤਰੋ ਆ ਗਿਆ ਨੀਲਾ ਨੁਗਰਾ ਵੀਰ ਜੀ, ਨੁਗਰੇ ਨਾ।
ਨੀਲਾ। ਹੂੰ ਹੂੰ
ਤੇ ਦੇਖੋ ਵੀਰ ਜੀ, ਨੁਗਰਾ ਘੋੜਾ ਬਹੁਤ ਸੋਹਣਾ ਘੋੜਾ ਹੈਗਾ, ਲੈਂਥ ਨੂੰ ਬਹੁਤ ਸੋਹਣੀ ਆ ਘੋੜੇ ਨੇ, ਕੋਈ ਐਸੀ ਗੱਲ ਹੈ ਨੀ ਗੀ ਵੀ ਮਾੜੇ ਮੋਟੇ ਜਿਹੇ ਘੋੜੇ ਨੇ, ਮਾ ਦਾਣਾ ਦੂਣਾ ਖਾਣ ਵਾਲੇ ਘੋੜੇ ਨੇ ਵੀਰ ਜੀ।
ਬਹੁਤ ਹੀ ਸਾਂਭੇ ਹੋਏ ਘੋੜੇ ਬਾਬੇ ਬਿਧੀ ਚੰਦ ਦੇ ਨਾ, ਬਹੁਤ ਹੀ
ਆ ਥੋੜਾ ਜਿਹਾ ਘੋੜਾ ਵੀ ਬਹੁਤ ਪ੍ਰੋਪਰ ਪਟਾ ਹੈਗਾ, ਥੋੜਾ ਲਿੱਸਾ ਘੋੜੇ ਦਾ ਕੱਦ ਕਾਠ ਬਹੁਤ ਸੋਹਣਾ ਹੈਗਾ।
ਮਾਰਵਾੜੀ ਪੁੱਠੇ ਫੁੱਲ ਵੀ ਬਹੁਤ ਸੋਹਣਾ ਜੀ।
ਮਾਰਵਾੜੀ ਆ ਗਏ ਮਾਰਵਾੜੀ ਵੀਰੇ, ਬਹੁਤ ਸੋਹਣਾ ਕੰਨ ਕਟੌਤੀ ਦੇ ਵਧੀਆ ਨੇ। ਕਰੋ ਦਰਸ਼ਨ ਵੀਰ ਜੀ। ਅੱਗੇ ਆਪਾਂ ਤੁਹਾਨੂੰ ਹੋਰ ਗਾਂ ਮੇਲੇ ਦਾ ਆਨੰਦ ਮਾਣਦੇ ਮਾਣਦੇ ਸਾਰੇ ਘੋੜਿਆਂ ਦੇ ਹੌਲੀ ਹੌਲੀ ਦਰਸ਼ਨ ਕਰਾਵਾਂਗੇ।
ਸਾਰੇ ਮਾਰਵਾੜੀ ਆ ਗਏ ਨਾ।
ਮਾਰਵਾੜੀ ਘੋੜੇ ਵੀਰ ਜੀ ਆਹ ਲਾਈਨ ਚ ਆ ਗਏ ਸਾਰੇ ਮਾਰਵਾੜੀ। ਇਹ ਆਪਾਂ ਅੱਗੇ ਵੀ ਜ਼ਿਆਦੇ ਸ਼ਾਇਦ ਸਾਨੂੰ ਇਹ ਲੱਗਦਾ ਬਾਬਾ ਕੋਲ ਮਾਰਵਾੜੀ ਘੋੜੇ ਜ਼ਿਆਦੇ ਨੇ।
ਅੱਡੋ ਅੱਡ ਨਿੰਗਲ ਕੋਲ ਆਪੋ ਆਪਦੇ ਜਥੇ ਦੇ ਵਿੱਚ ਜਿਵੇਂ ਮਾਲਕ ਬਣਾਏ ਹੁੰਦੇ ਨੇ, ਕਿਸ ਕੋਲ ਇੱਕ, ਕਿਸ ਕੋਲ ਦੋ ਘੋੜੇ, ਐ ਬਾਬਿਆਂ ਨੇ ਆਪਦੀ ਮੇਰ ਦੇ ਵਿੱਚ ਰੱਖੇ ਨੇ। ਇਹ ਵੀ ਵੀਰ ਜੀ ਮਾਰਵਾੜੀ ਘੋੜਾ ਹੈ। ਇਹ ਛੋਟੀ ਉਮਰ ਦੇ ਘੋੜਾ ਵੀਰ ਜੀ, ਇਸ ਤਰ੍ਹਾਂ ਸੋਚਿਆ ਜੇ ਵੀ ਕੱਦ ਛੋਟਾ ਹੈਗਾ, ਬਹੁਤ ਸ਼ੌਕੀਨ ਘੋੜਾ ਹੈਗਾ, ਕੰਨ ਕੁੰਨ ਦਾ ਬਹੁਤ ਸੋਹਣਾ ਹੈਗਾ।
ਬਹੁਤ ਹੀ ਸ਼ੌਕੀਨ ਹੈ
ਅੱਗੇ ਆ ਗਿਆ ਜੀ ਪ੍ਰੋਪਰ ਪਟੇ 'ਚ, ਇਹ ਵੀ ਮਾਰਵਾੜੀ ਵੀਰ ਜੀ, ਕੰਨ ਕਟੌਤੀ ਦਾ ਬਹੁਤ ਸੋਹਣਾ ਹੈਗਾ, ਮੜਕਾ ਘੋੜੇ ਵਿੱਚ ਵੀਰ ਜੀ, ਵੇਖੋ ਨਖਰਾ ਬਹੁਤ ਸੋਹਣਾ ਹੈਗਾ।
ਮੱਥੇ ਬੜਾ।
ਤੇ ਨਖਰੇ ਬਿਨਾਂ ਘੋੜਾ ਨਹੀਂ ਹੁੰਦਾ, ਤਾਂ ਯਾਦ ਰੱਖਿਆ ਜੇ ਗੱਲ ਵੀਰ ਜੀ। ਅੱਗੇ ਵੀ ਦਿਖਾਉਂਦੇ ਆ ਵੀ ਮਾਰਵਾੜੀ ਆ ਗਿਆ ਵੀਰ ਜੀ, ਬਹੁਤ ਸੋਹਣੇ ਘੋੜੇ। ਅੱਗੇ ਆਪਾਂ ਤੁਹਾਨੂੰ ਕਰਾਉਂਦੇ ਆ ਹਾਥੀ ਦੇ ਦਰਸ਼ਨ, ਤੁਸੀਂ ਵੇਖੇ ਹੋਣਗੇ ਚਲੋ ਵੀਡੀਓ 'ਚ ਪਹਿਲਾਂ ਵੀ। ਤੇ ਉਹ ਆ ਗਿਆ ਬਾਬਿਆਂ ਕੋਲ ਹਾਥੀ, ਬਹੁਤ ਸਿਆਣਾ ਹਾਥੀ ਹੈ। ਬਾਬੇ ਇਹਨਾਂ ਦੇ ਸਵਾਰੀਆਂ ਕਰਦੇ ਨੇ। ਤੇ ਅੱਜ ਮਹੱਲੇ 'ਚ ਵੀ ਤੁਹਾਨੂੰ ਦਿਖਾਵਾਂਗੇ ਬਾਬੇ ਦਰਸ਼ਨ, ਹਾਥੀ ਦੇ ਦਰਸ਼ਨ ਕਰਾਵਾਂਗੇ ਬਾਬੇ ਚੜ੍ਹ ਕੇ ਜਾਣਗੇ। ਲਓ ਵੀਰ ਜੀ, ਕਰੋ ਹਾਥੀ ਦੇ ਦਰਸ਼ਨ। ਵੱਡਾ ਹੋ ਗਿਆ ਨਾ।
ਚੱਲ ਬਾਬਾ। ਐਂਡੀ ਬਾਬੇ ਦੀ। ਥੋੜਾ ਰੀਜ ਬੱਟ ਹੈ। ਹੂੰ ਥੋੜਾ ਸਾਈਡ ਤੋਂ ਜਾ ਹੋ ਗਿਆ ਸਿੱਧਾ।
ਰਸਤਾ ਦੇ ਦਿਓ ਵੀਰੋ। ਓ ਵੀਰ, ਵੀਰ, ਵੀਰ ਨਿੱਕੇ ਨਿੱਕੇ।
ਅੱਗੇ ਕਰ ਇਹਨੂੰ ਓਏ, ਅੱਗੇ ਕਰਦਾ ਲੱਤ ਮਾਰਦਾ ਹੀ।
ਉੱਥੇ ਤਾਂ ਸਰਕਾਰ ਮੈਂ ਕਹਿੰਦਾ ਜੁਰਮਾਨਾ ਲਾ ਦੇ ਘੋੜਿਆਂ ਨੂੰ ਲਿੱਦ ਕਰਦੇ ਨੇ। ਸਹੀ ਗੱਲ ਹੈ। ਮੈਂ ਤਾਂ ਸੜਕਾਂ ਭਰ ਦਿੰਦੇ ਆਪ ਨੂੰ ਕੋਈ ਚੱਕਰ ਨਹੀਂ ਇਹ ਗੱਲਾਂ ਦਾ, ਉੱਤੇ ਨਹੀਂ ਇਹ ਗੱਲਾਂ।
ਇਹ ਛਿਆਨਵੇਂ ਤਰੋੜੀ ਬਾਬਾ ਬੁੱਢਾ ਵਾਲਾ
ਗੁਰ ਦੀਆਂ ਲਾਡਲੀਆਂ ਫੌਜਾਂ ਉਹਨਾਂ ਮਹੱਲੇ ਨੂੰ ਜਾ ਰਹੀਆਂ ਗੀਆਂ ਤੇ ਘੋੜੇ ਬਹੁਤ ਆ ਰਹੇ ਨੇ, ਬਹੁਤ ਦਲ ਪੰਥ ਆ ਰਹੇ ਨੇ, ਬਾਬਾ ਬੁੱਢਾ ਦਲ, ਬਾਬਾ ਬਕਾਲਾ, ਤਰਨਾ ਦਲ, ਵਿਧੀ ਚੰਦੀਏ।
ਤੇ ਸਜੇ ਹੋਏ ਘੋੜੇ ਜਾਂਦੇ ਆ ਬਾਜ਼ਾਰ ਦੇ ਵਿੱਚ ਜੀ। ਉਹ ਘੋੜੇ ਆਹ ਲੋ
ਵੇਖੋ ਬਾਬਿਆਂ ਦੀਆਂ ਘੋੜਿਆਂ ਦੀਆਂ ਲੜਾਈਆਂ ਵੇਖੋ ਮਿੱਤਰੋ, ਆਹ ਖਾਲਸੇ ਦੇ ਜੌਹਰ, ਖਾਲਸਾ ਨਿਆਰਾ, ਖਾਲਸੇ ਦੇ ਮਗਰ ਸੌ ਇੱਧਰੋਂ ਵੀ ਧਿਆਨ ਰੱਖਣਾ। ਪੁਲਿਸ ਤੇ ਬਾਬਿਆਂ ਦੀ ਗੱਡੀ ਤੇ ਇੱਧਰ ਘੋੜੇ ਖੈਰੂ ਪਾਉਂਦੇ ਹੋਏ ਔਰ ਕਹਿੰਦੇ ਨੱਚਦਾ ਮਾਰਵਾੜੀ ਵੇਖੋ, ਨੌਜਵਾਨ ਤੇਰਾਂ ਚੌਦਾਂ ਸਾਲ ਦੇ ਉੱਤੇ ਚੜਿਆ ਹੈਗਾ।
ਨੱਚਦਾ ਮਾਰਵਾੜੀ ਬਿੱਟੂ ਉੱਚਾ
ਇੱਧਰ ਵੇਖੋ ਬਾਬਾ ਚਿੱਟਾ ਘੋੜਾ ਸ਼ਿੰਗਾਰੀ ਬੈਠਾ ਹੈਗਾ। ਤੇ ਮਿੱਤਰੋ ਲੈ ਵੇਖੋ ਪੂਰੀਆਂ ਜ਼ਿਆਦਾ ਤਿਆਰ ਤਿਆਰੀਆਂ ਤੇ ਘੋੜੇ ਕਹਿੰਦੇ ਉਹ ਕਦੇ ਇੱਧਰ ਹੁੰਦਾ ਕਦੇ ਇੱਧਰ ਹੁੰਦਾ।
ਨੱਚਦਾ ਮਾਰਵਾੜੀ ਮੈਨੂੰ
ਵੇ ਘੋੜੀਆਂ ਦੀਆਂ ਤਿਆਰੀਆਂ ਪੂਰੀਆਂ ਵੇਖੋ, ਘੋੜੇ ਹੁਣ ਪੂਰੇ ਜੋਸ਼ ਚ ਹੋਸ਼ ਚ ਨਾ, ਕਹਿੰਦੇ ਕਿਹੜਾ ਵੇਲੇ ਸਾਨੂੰ ਛੱਡੋ।
ਚੱਲਦੇ ਆ। ਦੇਖ ਕਰਮ ਦੇ ਨਾਲ ਮਾਰਵਾੜੀ ਦੇ ਦੇ ਦੇਖਣ ਵਾਲੀ ਚੀਜ਼ ਹੈ।
ਠੀਕ ਹੈ, ਸਹੀ ਗੱਲ ਆ, ਠੰਡਾ ਹੈ ਨਾ, ਸਹੀ ਗੱਲ ਹੈ। ਤੈਨੂੰ ਅੱਗੇ ਵੀ ਦੱਸਿਆ ਹੈਗਾ ਹਨਾ, ਇਹ ਦੱਸਦਾ ਹੁੰਦਾ ਵੀ ਜਿਹੜਾ ਕਾਲਾ ਜਾਨਵਰ ਹੈ ਨਾ, ਕਾਲਾ ਘੋੜਾ, ਕਾਲਾ ਬੰਦਾ ਕੋਈ ਵੀ ਹੈ, ਇਹ ਦਿਲ ਦਾ ਬਹੁਤ ਕਾਇਮ ਹੋਊ, ਮਜ਼ਬੂਤ ਹੋਊਗਾ।
ਕੀ ਦੱਸਦਾ ਤੇਰਾ ਬਾਪੂ? ਅੱਛਾ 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 ਤੇ ਗੋਰਾ
ਗੋਰਾ ਬੰਦਾ ਤੇ ਗੋਰਾ ਹੀ ਘੋੜਾ, ਚਿੱਟਾ ਕਹਿ ਲੋ, ਇਹ ਆਰਾਮ ਨਾਲ ਦਿਲ ਦੇ ਉਹ ਹੁੰਦੇ ਨੇ ਥੋੜੇ ਠੰਡੇ ਘੋੜੇ ਹੁੰਦੇ ਇਹ।
ਇਹ ਆਰਾਮ ਨਾਲ ਖੜਾ ਜਾਣਾ। ਇਹ ਇਹਦਾ ਬਲੱਡ ਲਾਈਨ ਠੰਡਾ ਮੰਨੀ ਆਪਾਂ, ਮਾਰਵਾੜੀ ਗਰਮ ਆ ਜਾਓ।
ਹਾਂ, ਉਹ ਬਲੱਡ ਨਾਲ ਗਰਮ ਹੈ, ਮਾਰਵਾੜੀ ਗਰਮ ਹੈ। ਇਹ ਬਹੁਤ ਚੁਸਤੀ ਫੁਰਤੀ ਦਾ ਘੋੜੇ ਨਾਲ ਨਖਰਾ ਬਹੁਤ ਜ਼ਿਆਦਾ ਹੁੰਦਾ ਹੈ।
ਘੋੜਾ ਬਹੁਤ ਸੋਹਣੀ ਮਾਰਵਾੜੀ ਹੈ ਨਾ ਹਾਈ ਬਹੁਤ ਗਰਮੀ ਬਹੁਤ ਹੈ ਤੇ ਪਿੱਛੋਂ ਵੱਜੀ ਹੋਣਾ।
ਸਹੀ ਗੱਲ ਹੈ। ਹਾਂਜੀ, ਇਹ ਆਪਣੇ ਬਾਪੂ ਹੀ ਪਾਕਿਸਤਾਨ 'ਚ ਰੱਖਦੇ ਹੁੰਦੇ ਸੀ, ਉਹ ਦੱਸਦੇ ਹੁੰਦੇ ਹਾਂ ਮਾਰਵਾੜੀ ਨਾਲ।
ਇਹਦੇ ਨਾਲ ਨਸਲ ਬਰੀਕ ਛੋਟਾ ਪਟਾ ਮੱਥੇ, ਕੰਨਾਂ ਕੁੰਨਾਂ ਬਹੁਤ ਸ਼ੌਕੀਨ ਘੋੜਾ।
ਹਾਂਜੀ ਹਾਂ, ਵੇਖੋ ਕਿਵੇਂ ਜਾਂਦਾ ਨਖਰੇ ਕਰਦਾ ਹਨਾ।
ਬਿੱਟੂ ਦੇ ਲਾਡਲੀਆਂ ਫੌਜਾਂ ਕਰਦਾ ਘੋੜੇ ਨਾਲ ਦੇ ਛੱਡਦੇ ਮੁਹੱਲੇ ਦੇ ਲੈ ਦੌੜਾਂ,
ਇਹਨਾਂ ਦੇ ਇੱਥੇ ਵੇਖੋ ਗੁਰੂ ਦੀਆਂ ਲਾਡਲੀਆਂ ਫੌਜਾਂ ਮਹੱਲੇ ਤੇ ਘੋੜੇ ਤੇ ਘੋੜੇ। ਹਾਂਜੀ,
ਪਤਾ ਹੀ ਲੱਗਦਾ ਕੀ ਬਣ ਗਿਆ ਬਿੱਟੂ ਬਹੁਤ ਹੀ।
ਇੱਥੇ ਵੇਖੋ ਘੋੜੇ ਲੜਦੇ ਹੋਏ, ਵੇਖੋ ਇਹ ਚੱਕ ਲਓ ਵੀ।
ਏ ਤੇਰੀ ਧੰਨ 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 ਦੋ ਛੱਡਦੇ ਦੋ ਛੱਡਣੇ ਬਾਬਾ, ਜੋੜਾ ਜੋੜਾ ਆ ਗਿਆ ਬਿੱਟੂ।
ਤੇ ਬਸ ਅਸੀਂ ਘੋੜੇ ਹੁਣ ਆਪਦੇ ਵੱਸੋਂ ਬਾਹਰ ਹੋ ਗਏ, ਘੋੜੇ ਆਪ ਭੱਜੇ ਜਾਂਦੇ ਆ ਜੀ ਹੁਣ, ਆਪ ਮੁਹਾਰੇ ਹੋ ਗਏ ਘੋੜੇ ਜੀ।
ਹਾਂ
ਘੋੜਿਆਂ ਨੂੰ ਬਹੁਤ ਰੰਗ ਚੜ ਗਿਆ।
ਉਹ ਪਿੱਛੇ ਰਹੋ ਪਿੱਛੇ ਬਾਈ ਓਏ।
ਪਰਮਾਤਮਾ ਪੰਜਾ ਸ਼ਹੀਦੀ ਬਾਰੇ ਲੱਗੇ ਹੋਏ ਨੇ ਹੁਣ।
ਹਾਂ ਲੈ ਦੇਖ ਦੇ ਬਿੱਟੂ, ਦੇ ਬਿੱਟੂ ਜਾਂਦਾ ਮਾਰਵਾੜੀ ਦੇ ਕਾ ਛੱਡ ਦੇ
ਤੇ ਦੇਖੋ ਜੀ ਗੁਰੂ ਦੀਆਂ ਫੌਜਾਂ ਦੇ ਕਿਵੇਂ ਘੋੜੇ ਨੱਚ ਰਹੇ ਨੇ, ਟੱਪ ਰਹੇ ਨੇ। ਦੇਖੋ ਆਹ ਹੁਣ ਘੋੜੇ ਬਹੁਤ ਕਾਹਲੇ ਨੇ, ਭਜਾਉਂਦੇ ਨਹੀਂ ਵਾਰੀ ਸਿਰ। ਘੋੜੇ ਬਾਬਾ ਪਰਸੋਂ ਕੱਲ ਬਾਹਰ ਹੋ ਰਹੀ ਹੈ।
ਬੱਸਾਂ ਨਾਲ ਬਾਹਰ ਆ ਬਾਬਾ।
ਹਾਂਜੀ, ਘੋੜੇ ਹੁਣ ਆਪ ਮੁਹਾਰੇ ਹੋ ਰਹੇ ਨੇ।
ਆ ਪਿੱਛੇ ਹਟ ਦੇ, ਟੋੜਾ ਲੱਤ ਕੱਢ ਦੂ
ਹਾਂਜੀ, ਘੋੜਿਆਂ ਨੂੰ ਚਾਅ ਹੀ ਇੰਨਾ ਚੜਿਆ ਪਿਆ, ਕਹਿੰਦਾ ਮਤਲਬ।
ਜੇ ਬਾਬਾ ਲੱਤ ਕੱਢ ਟੋੜਾ ਚਾਹ ਜਿਹੜਾ ਉਧਰ ਬਾਬਾ ਪਿੱਛੇ ਹਟ।
ਵੇਖੋ
ਹੂੰ ਹੂੰ
ਆ ਬਾਪੂ ਦੇ ਰੰਗ ਦਿਖਾ ਇਧਰ। ਬਾਪੂ ਮਹੱਲਾ ਵੇਂਦਾ ਹੋਇਆ ਤੇ ਇਧਰ ਬਾਪੂ ਕੁਲਫੀ ਚੂਪਦਾ ਹੋਇਆ। ਇੱਧਰ ਦੇਖ ਪਿੱਛੇ ਆ ਵੇਖ ਆ ਬਾਪੂ
ਛੱਡ ਦੇ ਮੁੰਡਾ, ਟੋੜਾ ਲੱਤ ਕੱਢ ਤੂੰ ਪਿੱਛੇ ਵੇਖ ਹੀ ਜਾਣਾ। ਆ ਪਰਾਂ ਰਹਿ ਤੂੰ, ਟੋੜਾ ਲੱਤ ਮੋਟਰ ਦਾ
ਕਰਤਾ ਨਾ ਗਰਾਊਂਡ ਖੁੱਲਾ। ਜਥੇਦਾਰਾ ਘੋੜੇ
ਜਦੋਂ ਮੇਰਾ ਤੇ ਟੋੜਾ ਲੱਤ ਕੱਢਦਾ ਕਿੱਧਰ ਆ ਉਹ ਲਿਆਉਣ ਕਿੱਧਰ ਆ ਆ ਟੋੜਾ ਇਹ ਨਾ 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 ਡਰਦਾ ਫਿਰਦਾ ਵੀ
ਪੰਗੇ ਪਵਾਏਗਾ। ਆ ਦੇਖ, ਇਹ ਨਾ ਸਜਾਉਂਦਾ। ਵੇਖੋ ਘੋੜੇ ਤੋਂ ਬਚ ਕੇ ਇੱਧਰ ਹੋ ਜਾ।
ਪਿਓ ਪੁੱਤ ਡਰਦੇ ਫਿਰਦੇ
ਉਹ ਸਾਡਾ ਗੁਰਮੇਲ ਸਿੰਘ ਘੋੜੇ ਨੂੰ ਵੇਂਦਾ ਹੋਇਆ। ਤੇ ਇੱਧਰ ਵੇਖੋ ਜੀ, ਏ ਬਾਬਾ, ਏ ਬਾਬਾ ਹੱਥ ਤੇ ਚੜ ਗਿਆ।
ਆ ਜੜਾ ਲੱਤ ਇਹ ਦੇਖ ਮੇਰੇ ਤੇ ਚੜੂ ਲੱਤ ਮਿਰਚਾਂ ਨਾਲ ਲੱਤ ਕੱਢ ਟੋੜਾ।
ਆ ਇਹ ਘੋੜਾ, ਹਾਂ ਆਹ ਹੱਥ ਕੱਢਣੀ ਸੀ। ਇਹ ਇੱਧਰ ਕਿਉਂ ਆ ਵੇਖ, ਇਹ ਕੱਢੀ ਬਾਬਾ।
ਇਹ ਦੇਖ ਇਹ ਇਹ ਚੜੂ ਲੱਤ, ਇਹ ਇਹ ਚੜਾ ਦੂ ਤਾਂ ਹਾਥੀ ਜਾ ਵੱਜ ਗਿਆ।
ਬਾਬਾ
ਆ ਬਾਈ ਪਿੱਛੇ, ਬਾਈ ਪਿੱਛੇ।
ਬਾਬਾ ਖੁੱਲ ਕੇ ਵੇਖੋ ਮੇਲਾ।
ਇਹ ਇਹ ਦੇਖ
ਹੋ ਗਿਆ ਕੰਮ। ਇੱਧਰ ਵੇਖਿਓ, ਉਰੀ ਲੱਤ ਕੱਢਦਾ ਘੋੜਾ ਪੂਰਾ ਡਬਾਈ ਦਾ।
ਇਹ ਦੇਖ ਇਹ
ਹੁਣ ਸਵਾਰ ਗਿਆ ਬਦਲ। ਤੇ ਹੁਣ ਵੇਖੋ ਜੀ, ਬੰਦ ਕਰ ਦੋ।
ਵੇਣਾ ਚਲੋ
ਇਹ ਆ ਦੋ ਘੋੜਿਆਂ ਦੀ ਦੌੜ, ਇਹ ਆ ਦੋ ਘੋੜਿਆਂ ਦੀ ਦੌੜ।
ਨਹੀਂ ਚੱਲਦਾ ਦੇ ਦੇ ਬਹੁਤ ਹੀ ਅੜਬ ਟੋੜਾ।
ਆਈ ਆਰੀ ਸਦਕੇ ਬਾਬਾ ਪਿੱਛੋਂ ਠੋਕ ਕੇ
ਤੇਰੀ ਸੀ ਹਾਏ ਤੇਰੀ ਬਾਬਾ, ਹਾਏ ਬਾਬਾ ਤੇਰੀ, ਹਾਏ ਤੇਰੇ ਬਾਬਾ। ਇੱਧਰ ਬਿੱਟੂ ਬਿੱਟੂ ਆ ਟੋੜਾ ਬੜਾ ਅੜਬਾ ਬਸ ਦੇ। ਇਹ ਇਹ ਮਾਂ ਤੇ ਲੋਟ ਇੱਧਰ ਆਵਲਾ ਬਿੱਟੂ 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 ਰਿਆ ਹੋਇਆ ਹੋਇਆ
ਆ ਪਿੱਛੋਂ ਨਾ ਗੁਜਰਾ ਦੇ।
ਪਤਾ ਹੀ ਲੱਗ ਕਿੱਧਰੋਂ ਆਏ ਜਿਹੜੇ ਆਹ ਦੋ ਤੋਂ ਬਚੀ ਬਿੱਟੂ, ਇਹਨਾਂ ਦੋਨਾਂ ਤੋਂ ਬਚੀ ਬਾਬਾ।
ਹੂੰ ਹਾਂਜੀ, ਹਾਂ ਵੇਖੀ
ਬਿੱਟੂ ਟੋੜਾ ਵੀ ਬਹੁਤ ਅੜਬਾ,
ਉਧਰ ਤੱਕ ਤੇਰਾ
ਪਤਾ ਨਹੀਂ ਕੀ ਬਣੀ ਜਾਂਦਾ।
ਇਹ ਰਹਿ ਬੜਾ ਬੜਾ
ਉਹ ਬਿੱਟੂ ਵਿਰਕਾ ਉਰਿਆ ਆਹ ਟੋੜਾ ਵੀ ਕਿੱਡਾ ਸ਼ਕੀਨ ਟੋੜਾ ਬਿੱਟੂ, ਵਿਰਕਾ ਨੀਲਾ ਟੋੜਾ ਬਹੁਤ ਹੀ ਸੋਹਣਾ ਵਹੀ ਤੇ ਸੁਨੱਖਾ ਬਣ ਵੇ ਟੋੜੇ ਦੇ ਨਾਲ ਆਵ ਲੱਕੜਾ ਉਧਰ।
ਹਾਂ ਵੇਖ ਘੋੜਾ ਦੇਖੋ ਜੀ, ਘੋੜਾ ਬੜਾ ਸੁੰਬ ਦਾ ਕਿੱਡਾ ਮਜ਼ਬੂਤ ਹੈ ਨਾ, ਸੁਨੱਖਾ ਘੋੜਾ ਦੇਖੋ ਜੀ। ਆਵਲਾ ਖੜਾ ਤੇ ਬਾਬੇ ਨੇ ਭੱਜੇ ਜ਼ਹਿਰ ਚ।
ਇਹ ਦੇ ਵੇ ਟੋੜੇ ਦੀ ਇਹ ਨਹੀਂ ਆਪਾਂ ਚਾਲ ਦਿਖਾਉਣਾ।
ਚੱਲ ਵੇਖੋ ਜੀ, ਵੇਖੋ ਮਿੱਤਰੋ, ਆਹ ਘੋੜਾ ਦਾ ਨਾਚ ਆਈ ਸਦਕ ਦੇਖੋ ਜੀ।
ਦੇਖੋ ਵੀਡੀਓ ਤੇ ਦੇਖੋ ਜਾਂਦਾ ਟੋੜਾ, ਦੇਖ ਟੋੜਾ ਜਾਂਦਾ ਬਿੱਟੂ, ਦੇਖ ਬਿੱਟੂ ਟੋੜੇ ਦੇ ਵਿੱਚ ਟੱਪ ਜਾ ਚੂੰਦੇ ਨੇ।
ਇਧਰ ਆਵਲਾ ਖੜੇ ਲੱਤ ਮਾਰੀ ਸੀ, ਇੱਧਰ ਹੋ ਜਾਓ। ਨਿਗਾਹ ਲੱਗੀ ਉੱਤੇ ਨਾ ਚੜਾ ਦੇ ਬਾਬਾ।
ਇਹ ਦੇ ਬਾਬਾ ਹੱਲਾ ਬੋਲ ਬਾਬਾ ਹੱਲਾ।
ਹੱਲਾ ਬਾਬਾ ਨੇ ਤਿੰਨ ਘੋੜੇ ਸੁੱਟ ਕਰ ਲਏ
ਕਿਹੜੇ ਇੱਥੇ ਤਾਂ ਕੁਛ ਨਹੀਂ ਪਤਾ ਲੱਗਦਾ ਬਾਬਾ ਕੀ ਬਣ ਗਿਆ, ਕੁਛ ਵੀ ਨਹੀਂ ਪਤਾ ਲੱਗਦਾ।
ਹੈ। ਇਧਰ ਬਾਬਾ ਚਾਰ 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 ਦਾ ਦੋ ਦਾ ਜੋੜਾ ਚੱਲ ਰਿਹਾ ਬਾਬਾ।
ਬਿੱਟੂ ਪਤਾ ਹੀ ਕੀ ਬਣੀ ਜਾਂਦਾ ਹੈ।
ਸਹੀ ਗੱਲ ਹੈ ਮਿੱਤਰੋ, ਦਰਸ਼ਕ ਬਹੁਤ ਨਿਗਰਾਨੀ ਨਾਲ ਵੇਖ ਰਹੇ ਨੇ, ਕਦੀ ਘੋੜੇ ਉੱਧਰ ਜਾ ਰਹੇ ਨੇ, ਕਦੀ ਘੋੜੇ ਉੱਧਰ ਜਾ ਰਹੇ ਨੇ।
ਉਹ ਡੰਡਾ ਫੜੋ ਕਿੱਥੇ ਹੋ ਗਿਆ
ਲਓ ਵੀਰ ਜੀ, ਮਹੱਲਾ ਕੱਢਦਿਆਂ ਹੋਇਆਂ ਘੋੜਿਆਂ ਦਾ ਜੋੜਾ ਚੜ ਗਿਆ ਵੇਖਣ ਵਾਲੇ ਨੌਜਵਾਨਾਂ ਕਿਸਾਨਾਂ ਦੇ ਉੱਤੇ, ਤੇ ਮੇਰੇ ਤੋਂ ਬਹੁਤ ਤਿੰਨ ਚਾਰ ਐਂਬੂਲੈਂਸ ਆ ਚੁੱਕੀਆਂ ਤੇ ਬਹੁਤ ਗੰਭੀਰ ਸੱਟਾਂ ਨੇ, ਚੱਕ ਕੇ ਜਾਂਦੇ ਕੋਈ ਪਤਾ ਲੱਗਦਾ ਵੀ ਡਾਕਟਰ ਕੀ ਦੱਸਦੇ ਨੇ ਇਹਨਾਂ ਨੂੰ। ਤੇ ਪੰਜ ਛੇ ਹਾਂਜੀ ਧੱਕੇ ਨੇ ਵਿੱਚ ਵੜੇ ਨੇ।
ਲੋਟ ਵਿਰਕ ਸਾਹਿਬ ਪਤਾ ਕੀ ਹੈ, ਜੰਗਲੇ ਲੱਗੇ ਲੋਟ ਧੱਕੇ ਨਾਲ ਵਿੱਚ ਚਲੇ ਗਏ, ਜਿਆਦਾ ਦੁਨੀਆ ਡਰ ਰਹੇ ਤੇ ਬਹੁਤ ਕਿਤੇ ਦੋ ਐਂਬੂਲੈਂਸ ਜੀ ਬੰਦੇ ਪੂਰੇ ਨੇ, ਇੰਨੀ ਸੱਟਾਂ ਵੱਜੀਆਂ
ਆਹ ਦੇਖੋ, ਇੱਦਾਂ ਅਲਾਰਮ ਵੱਜਦਾ ਸੁਣ ਹੀ ਰਹੇ ਤੁਸੀਂ ਹਨਾ। ਤੇ ਚਾਰ ਪੰਜ ਦੋ ਤਿੰਨ ਐਂਬੂਲੈਂਸਾਂ ਹੋਰ ਖੜੀਆਂ, ਬਹੁਤ ਨੁਕਸਾਨ ਹੋਇਆ ਵੀਰ ਜੀ।
ਆਈ ਜਾਂਦੇ ਆ।
ਚਲੋ ਵਾਸ ਦੀ ਗੱਲ ਨਹੀਂ, ਭੀੜ ਹੀ ਬੜੀ ਹੈ, ਕਸੂਰ ਦੇਖਣ ਵਾਲਿਆਂ ਦਾ ਵੀ ਜਿਹੜੇ ਅੱਗੇ ਬਾਉਂਡਰੀ ਤੋਂ ਹੁੰਦੇ ਨੇ।
ਪਰਮਾਤਮਾ ਨੇ ਉਮਰ ਲੰਮ ਬੈਠੇ, ਪਰਮਾਤਮਾ ਕੀ ਕਰੇ।
ਪਿੱਛੇ ਰਹੋ ਬਾਬਾ ਜੀ, ਮੋਢਾ
ਲੈ ਇੱਕ ਐਂਬੂਲੈਂਸ ਹੋ ਰਹੀ ਮੈਂ ਵਿਰਕ ਸਾਹਿਬ, ਉਹ ਆ ਗਈ ਇੱਕ ਐਂਬੂਲੈਂਸ।
ਹਾਂਜੀ ਹਾਂ, ਉਹ ਉਹ ਆ ਗਈ ਨਾ, ਸਹੀ ਗੱਲ ਹੈ। ਲੋਕ ਅਸਲੀ ਨਾ ਡਰ ਨਹੀਂ ਰਹੇ ਸਿੱਧੂ ਸਾਹਿਬ, ਗੱਲ ਇਹ ਆ, ਨੁਕਸਾਨ ਬਹੁਤ ਵੱਡਾ ਹੋਇਆ ਹੈਗਾ।
ਨੁਕਸਾਨ ਬਹੁਤ ਵੱਡਾ ਹੋਇਆ।
ਐਂਬੂਲੈਂਸ ਆ ਰਹੀਆਂ ਸੀ,
ਪੰਜ ਪੰਜ ਚਾਰ ਚਾਰ ਘੋੜਿਆਂ ਦੇ
ਲੈ ਇੱਕ ਐਂਬੂਲੈਂਸ ਹੋਰ ਆ ਗਈ,
ਇੱਕ ਉਹ ਫਿਰਦੀ, ਇੱਕ ਉਹ ਫਿਰਦੀ ਆ,
ਤੇ ਜੜੋਤ ਕਰਕੇ ਤੇ ਉਹਨਾਂ ਨੂੰ ਭਜਾਇਆ ਜਾਂਦਾ ਹੈਗਾ ਹਨਾ।
ਬਹੁਤ ਮੁੰਡੇ ਜ਼ਿਆਦਾ ਸੱਟ ਵੱਜੀਆਂ।
ਤੇ ਉਹ ਪੰਜ ਪੰਜ ਘੋੜੇ, ਛੇ ਛੇ ਘੋੜੇ ਇਕੱਠੇ ਦੜਾਏ ਜਾਂਦੇ ਨੇ, ਉਹ ਦੇਖ ਲਓ ਕਿੰਨਾ ਥਾਂ ਰੋਕਦੇ ਜਾਂਦੇ। ਇਦਾਂ ਸੰਗਤ ਬਹੁਤ ਦਰੜੀ ਗਈ ਤੇ ਪਰਮਾਤਮਾ ਭਲਾ ਕਰੇ ਉਹਨਾਂ ਸੱਚੇ ਪਾਤਸ਼ਾਹ ਤੇ ਸੱਟ ਨਾ ਆਵੇ।
ਇੱਕ ਐਂਬੂਲੈਂਸ ਵਿਰਕ ਸਾਹਿਬ ਹੋਰ ਆਈ ਵੇਖੋ, ਬਹੁਤ ਬੰਦੇ ਸੱਟਾਂ ਵੱਜੀਆਂ।
ਹਾਂਜੀ, ਇੱਕ ਐਂਬੂਲੈਂਸ ਹੋਰ ਆ ਗਈ ਵੀਰ ਜੀ, ਦੇਖੋ ਦੋ ਤਿੰਨ ਐਂਬੂਲੈਂਸਾਂ ਭਰ ਕੇ ਜਾ ਚੁੱਕੇ ਆਗੇ। ਆਪਾਂ ਇਹ ਅੰਦਾਜ਼ਾ ਤਾਂ ਨਹੀਂ ਕਹਿ ਸਕਦੇ ਕਿੰਨੇ ਵੀ ਲੱਗਦਾ ਵੀ ਜ਼ਿਆਦਾ ਜ਼ਖਮੀ ਹੋਏ ਨੇ ਹਨਾ।
ਜੋ ਆਪਾਂ ਦੂਰ ਆ ਜ਼ਿਆਦਾ ਜ਼ਿਆਦਾ ਬੰਦੇ ਦੇ ਉੱਪਰ ਘੋੜੇ ਚੜ੍ਹਨ ਜ਼ਿਆਦਾ ਸੱਟ ਲੱਗੀ।
ਸਹੀ ਗੱਲ ਹੈ। ਅਸੀਂ ਵੀਰ ਜੀ ਉਹਨਾਂ ਤੋਂ ਪੰਜ ਸੱਤ ਘਰ ਪਿੱਛੇ ਖੜੇ ਹਾਂ, ਘੋੜੇ ਪਰਾਂ ਨੂੰ ਦੜਾ ਰਹੇ ਨੇ ਤੇ ਘੋੜੇ ਭੱਜਦੇ ਭੱਜਦੇ ਘੋੜੇ ਦਾ ਮੂੰਹ ਸੰਗਤਾਂ ਵੱਲ ਹੋ ਗਿਆ ਤੇ ਬਹੁਤ ਦਰਦ ਲੋਕਾਂ ਚੜੇ। ਪ੍ਰਮਾਤਮਾ ਕਰੇ ਇਹਨਾਂ ਨੂੰ। ਹਾਂ, ਇਹਨਾਂ ਕਹਿੰਦਾ ਨਾ ਨਾ ਓਏ
ਇੱਥੇ ਨਾ ਖੜੇ, ਇੱਥੇ ਨਾ ਪਿੱਛੇ ਹਟ ਜਾਂਦੇ ਉੱਥੇ ਤੋਂ ਸਪੀਡਾਂ ਤੇ ਜਾਏ।
ਲਾਦਾ ਨੁਕਰਿਆਂ ਦਾ ਜੋੜਾ।
ਉਹ ਆਇਆ ਆਹ ਘੋੜੇ ਚੱਲਦੇ ਵੇ ਬਿੱਟੂ ਬਹੁਤ ਟਾਈਮ ਦੇ,
ਇਹ ਘੋੜੇ ਬਹੁਤ ਅੜਵਾਈ ਕਰ ਰਹੇ ਹਨਾ।
ਬਹੁਤ ਅੜਵਾਈ ਹੈ,
ਹਾਂ,
ਪੂਰੀ ਅੜਵਾਈ ਹੈ ਨਾ ਤੁਸੀਂ ਦੇ। ਬਿੱਟੂ ਬਚ ਦੇ, ਬਿੱਟੂ ਬਚ ਦੇ, ਬਿੱਟੂ ਆ ਦੇ, ਬਿੱਟੂ ਬਿੱਟੂ ਆ ਦੇ, ਬਿੱਟੂ ਆ ਦੇ, ਬਿੱਟੂ ਆ ਜਾ, ਬਿੱਟੂ ਆ ਜਾ।
ਇਹਨੂੰ ਤੇ ਬੱਟਾ ਜਾ
ਇਹ ਛੱਡੂ, ਇਹ ਇਹ ਤੇਰੀ ਦੀ, ਇਹ ਬਚ ਗਏ, ਇਹ ਹੁਣ ਨਹੀਂ ਅੜਬਣੇ ਪੈ
ਦੋਨੇ ਚ ਬੁੱਕੇ ਮਾਰਦਾ।
ਭੱਜੇ ਦੋਨੇ ਤੇ ਭੱਜਣਗੇ।
ਤੇਰੀ ਪਾ ਇਹ ਚੜ ਗਏ। ਉਹ ਮਾਰਦਾ ਬਾਬੇ ਦੇ ਮਾਰੇ ਸੱਟ ਚੜ ਦੇ ਉੱਤੇ। ਬਿੱਟੂ ਬਾਜ ਤੇ ਬਿੱਟੂ ਪੂਰਾ ਰਹਿ ਮੇਰੇ ਹੁਣ ਸ਼ੇਰੇ ਨਹੀਂ ਛੱਡਣਾ ਆ।
ਘੋੜਾ ਮੜ ਮੜ ਆਇਆ ਜੇ ਕਦੇ ਉਹ ਬਿਮਾਰੀ ਵਿੱਚ ਪੱਟ ਕੋਲ
ਬਿੱਟੂ ਸਿੱਧਾ ਆ, ਸਿੱਧਾ
ਸਾਡੇ
ਨਾਲ ਹੀ ਮੋੜ ਲਿਆ।
ਆਪਣੇ ਵਾਲਾ ਨਹੀਂ ਉੱਡਦਾ ਮਗਰੋਂ ਉਰੋਂ ਨਾ ਇੰਨਾ।
ਆ ਜਾਓ ਯਾਰ, ਆ ਜਾਓ।
ਹੈਲੋ।